ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਿਆਰੇ ਭੈਣ ਭਰਾਵੋ, ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਆਂ ਇਹ ਗਾਜਰਾਂ। ਤੇ ਗਾਜਰਾਂ ਦਾ ਬੜਾ ਕੁਛ ਬਣਦਾ, ਗਾਜਰਾਂ ਦੀ ਸਬਜ਼ੀ ਬਣਦੀ ਆ, ਗਜਰੇਲਾ ਬਣਦਾ, ਤੇ ਇਹਦੇ ਅੱਧੇ ਚੌਲ ਤੇ ਅੱਧੀਆਂ ਗਾਜਰਾਂ ਪਾ ਕੇ ਇਹਦੀ ਖੀਰ ਬਹੁਤ ਵਧੀਆ ਬਣਦੀ ਆ। ਅਸੀਂ ਛੋਟੇ ਹੁੰਦੇ ਖਾਂਦੇ ਹੁੰਦੇ ਸੀ ਤੇ ਉਸੇ ਨੂੰ, ਖੀਰ ਨੂੰ ਹੀ ਸਾਡੀ ਮਾਤਾ ਕਹਿ ਦਿੰਦੀ ਹੁੰਦੀ ਸੀ, "ਇਹ ਗਜਰੇਲਾ ਬਣਾਇਆ ਆਪਾਂ ਅੱਜ।" ਉਹਨੂੰ ਕਹਿਣਾ, "ਕੀ ਬਣਾਇਆ?" ਤੇ ਉਹਨੇ ਕਹਿਣਾ, "ਗਜਰੇਲਾ।" ਦੁੱਧ 'ਚ ਖੀਰ ਬਣਾ ਕੇ ਗਾਜਰਾਂ ਦੀ। ਤੇ ਇਹਦਾ ਆਪਾਂ ਅੱਜ ਬਣਾਵਾਂਗੇ ਗਜਰੇਲਾ। ਅੱਗੇ ਆਪਾਂ ਅਚਾਰ ਬਣਾ ਕੇ ਵੀ ਗਾਜਰਾਂ ਦਾ ਪਾਇਆ, ਗਾਜਰਾਂ ਦਾ ਅਚਾਰ ਵੀ ਬਹੁਤ ਸਵਾਦ ਬਣਦਾ। ਤੇ ਅੱਜ ਉਹਨਾਂ ਨੂੰ ਆਪਾਂ ਨੂੰ ਧੋ ਕੇ ਚੰਗੀ ਤਰ੍ਹਾਂ ਤੇ ਫੇਰ ਇਹਨਾਂ ਨੂੰ ਕੱਦੂਕਸ਼ ਕਰਦੇ ਆਂ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ। ਗਾਜਰਾਂ ਹੁਣ ਬਹੁਤ ਵਧੀਆ ਆਉਂਦੀਆਂ ਗਜਰੇਲੇ ਵਾਸਤੇ। ਅਚਾਰ ਪਾਓ, ਸਬਜ਼ੀ ਬਣਾਓ ਇਹਨਾਂ ਦਾ, ਇਹਨਾਂ ਦੀ ਕਾਂਜੀ, ਮੁਰੱਬਾ, ਬਹੁਤ ਕੁਛ ਗਾਜਰਾਂ ਦਾ ਬਣਦਾ ਤੇ ਨਾਲੇ ਖਾਣ ਵਾਸਤੇ ਹੈਲਦੀ ਹੁੰਦਾ। ਆਹ ਲਓ ਜੀ, ਗਾਜਰਾਂ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਈਆਂ। ਇਹਨਾਂ ਨੂੰ ਹੁਣ ਆਪਾਂ ਛਿੱਲ ਕੇ ਤੇ ਕੱਦੂਕਸ਼ ਕਰਦੇ ਆਂ। ਆਹ ਲਓ ਜੀ, ਗਾਜਰਾਂ ਆਪਾਂ ਸਾਰੀਆਂ ਸਾਫ਼ ਕਰ ਲਈਆਂ ਤੇ ਇਹਨਾਂ ਨੂੰ ਹੁਣ ਆਪਾਂ ਕੱਦੂਕਸ਼ ਕਰਦੇ ਆਂ। ਇਸੇ ਤਰ੍ਹਾਂ ਆਪਾਂ ਸਾਰੀਆਂ ਗਾਜਰਾਂ ਕਰੱਸ਼ ਕਰ ਲੈਂਦੇ ਆਂ ਤੇ ਫਿਰ ਮਿਲਦੇ ਆਂ। ਤੇ ਆਹ ਲਓ ਜੀ, ਨੂਰ ਨੇ ਸਾਰੀਆਂ ਗਾਜਰਾਂ ਕੱਦੂਕਸ਼ ਕਰਤੀਆਂ, ਰਹਿ ਗਈਆਂ ਦੋ ਕੁ, ਉਹ ਵੀ ਨੂਰ ਕਰੂਗੀ। ਫਿਰ ਆਪਾਂ ਤੁਹਾਨੂੰ ਅੱਗੇ ਵਿਖਾਉਂਦੇ ਆਂ ਵੀ ਆਪਾਂ ਅੱਗੇ ਕੀ ਕਰਦੇ ਆਂ। ਤੇ ਆਹ ਲਓ ਜੀ, ਚੁੱਲ੍ਹੇ ਤੇ ਆਪਾਂ ਧਰੀ ਆ ਗਾਜਰਾਂ ਵਾਲੀ ਖੀਰ। ਤੇ ਗਾਜਰਾਂ ਵਾਲੀ ਖੀਰ ਦੀ ਵੀਡੀਓ ਵੀ ਆਪਾਂ ਬਣਾਵਾਂਗੇ, ਆਪਾਂ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ। ਅੱਜ ਆਪਾਂ ਵੀਡੀਓ ਨਹੀਂ ਬਣਾ ਰਹੇ, ਅੱਜ ਆਪਾਂ ਬਣਾ ਰਹੇ ਗਜਰੇਲੇ ਦੀ ਵੀਡੀਓ। ਉਧਰ ਆਪਾਂ ਗਜਰੇਲਾ ਬਣਾਵਾਂਗੇ ਡੈਕਸ ਤੇ, ਤੇ ਇਧਰ ਚੁੱਲ੍ਹੇ ਤੇ ਆਪਾਂ ਖੀਰ ਰੱਖੀ ਆ। ਇਹ ਆਪਣੀ ਖੀਰ ਸਹਿਜੇ ਸਹਿਜੇ ਕੜ੍ਹ ਕੜ੍ਹ ਕੇ ਬਣੂਗੀ ਵਧੀਆ ਸ਼ਾਮ ਦੇ ਟਾਈਮ ਨੂੰ, ਖਾਣ ਦੇ ਟਾਈਮ। ਇੱਧਰ ਆਪਾਂ ਬਣਾਵਾਂਗੇ ਗਜਰੇਲਾ। ਆਹ ਗਾਜਰਾਂ ਸਾਰੀਆਂ ਕੱਦੂਕਸ਼ ਹੋ ਗਈਆਂ ਵਾ, ਹੁਣ ਆਪਾਂ ਇਹਨਾਂ ਨੂੰ ਭੁੰਨਦੇ। ਤੇ ਲਓ ਜੀ, ਜਿਹੜਾ ਗਜਰੇਲੇ ਦੇ ਵਿੱਚ ਪਾ ਰਹੇ ਆ ਮਟੀਰੀਅਲ, ਤੇ ਆਹ ਲਓ ਜੀ, ਆਹ ਮਗਜ਼, ਇਹ ਸੌਗੀ, ਇਹ ਬਦਾਮ ਤੇ ਅਖਰੋਟ, ਅੰਜੀਰ ਤੇ ਕਾਜੂ, ਥੋੜ੍ਹੀ ਜਿਹੀ ਪਾਵਾਂਗੇ ਨਿੱਕੀ ਇਲਾਚੀ ਤੇ 250 ਗ੍ਰਾਮ ਪਾਵਾਂਗੇ ਆਪਾਂ ਖੰਡ। 2 ਕਿਲੋ ਆਪਣੀਆਂ ਗਾਜਰਾਂ ਵਾ, ਥੋੜ੍ਹਾ ਜਿਹਾ ਪਾਵਾਂਗੇ ਆਪਾਂ 250 ਗ੍ਰਾਮ ਵਿੱਚ ਘਿਓ ਦੇਸੀ, 250 ਗ੍ਰਾਮ ਪਾਵਾਂਗੇ ਇਹਦੇ ਵਿੱਚ ਆਪਾਂ ਇਹ ਖੋਆ। ਤੇ ਚਲੋ ਜੀ, ਆਪਾਂ ਗਾਜਰਾਂ ਭੁੰਨਣੀਆਂ ਸ਼ੁਰੂ ਕਰਦੇ ਆਂ। ਤੇ ਆਹ ਲਓ ਜੀ, ਕੜਾਹੀ ਆਪਾਂ ਰੱਖ ਲਈ ਆ, ਇਹਦੇ ਵਿੱਚ ਪਾਵਾਂਗੇ ਆਪਾਂ ਇਹ ਗਾਜਰਾਂ ਜਿਹੜੀਆਂ ਕਰੱਸ਼ ਕੀਤੀਆਂ ਵਾ। ਤੇ 2 ਕਿਲੋ ਆਪਣੀਆਂ ਗਾਜਰਾਂ ਵਾ।
ਆਹ ਲਓ, ਗਾਜਰਾਂ ਆਪਾਂ ਹੁਣ ਹੌਲੀ ਹੌਲੀ ਭੁੰਨਾਂਗੇ। ਜਿੰਨਾ ਤੱਕ ਐ ਭੁੱਜ ਕੇ ਘੁਲ ਨਹੀਂ ਜਾਂਦੀਆਂ, ਓਨਾ ਚਿਰ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ ਤੇ ਫਿਰ ਮਿਲਦੇ ਆਂ ਆਪਾਂ। ਇਹ ਹੁਣ ਹੌਲੀ ਹੌਲੀ ਭੁੱਜਣੀਆਂ ਵਾ, ਇਹ ਬਹੁਤ ਸੇਕ ਲੈਣਗੀਆਂ। ਤੇ ਆਹ ਲਓ ਜੀ, ਗਾਜਰਾਂ ਆਪਣੀਆਂ ਜਿਹੜੀਆਂ ਵਾ ਅੱਧੀਆਂ ਪੱਕ ਗਈਆਂ, ਯਾਨੀ 50% ਪੱਕ ਗਈਆਂ। ਹੁਣ ਇਹਨਾਂ ਦੇ ਵਿੱਚ ਆਪਾਂ ਪਾ ਦਿੰਨੇ ਆਂ ਇਹ ਖੰਡ। ਖੰਡ ਵੀ ਨਾਲ ਹੀ ਪੱਕ ਜੂਗੀ। ਆਹ ਲਓ ਜੀ, ਆਪਾਂ ਹੁਣ ਗਜਰੇਲਾ ਆਪਣਾ ਤਕਰੀਬਨ ਬਣ ਗਿਆ ਵਾ, ਐਵੇਂ 5-10 ਮਿੰਟਾਂ ਦੀ ਕਸਰ ਆ। ਇਹਦੇ ਵਿੱਚ ਆਪਾਂ ਪਾਉਨੇ ਆ ਥੋੜੇ ਜਿਹੇ ਮਗਜ। ਪਹਿਲਾਂ ਵੀ ਆਪਾਂ ਥੋੜੇ ਜਿਹੇ ਮਗਜ ਪਾਏ, ਹੁਣ ਵੀ ਆਪਾਂ ਪਾ ਰਹੇ ਤੇ ਕੁਛ ਆਪਾਂ ਅਖੀਰ ਤੇ ਪਾਉਣੇ ਆ। ਤਿੰਨਾਂ ਕਿਸ਼ਤਾਂ 'ਚ ਪਾਵਾਂਗੇ ਮਗਜ। ਇੰਨਾ ਕੁ ਆਪਾਂ ਇਲਾਚੀ ਪਾਊਡਰ ਪਾ ਲੈਨੇ ਆਂ। ਇਲਾਚੀਆਂ ਆਪਾਂ ਪੀਸ ਲਈਆਂ ਸੀ, ਬੱਚੇ ਖਾਂਦੇ ਨਹੀਂ ਸਾਬਤ, ਕੱਢ ਕੱਢ ਕੇ ਸੁੱਟ ਦਿੰਦੇ ਆ, ਆਪਾਂ ਪੀਸ ਕੇ ਪਾ ਰਹੇ ਆਂ। ਖੁਸ਼ਬੂ ਬਹੁਤ ਵਧੀਆ ਆ ਰਹੀ ਆ, ਕਿਉਂਕਿ ਵਿੱਚ ਹੁਣ ਇਲਾਚੀ ਪਾਊਡਰ ਪਾਇਆ, ਹੋਰ ਵੀ ਖੁਸ਼ਬੂ ਆ ਰਹੀ ਆ। ਗਜਰੇਲਾ ਵੀ ਬਹੁਤ ਵਧੀਆ ਬਣਿਆ ਵਾ, ਇਹਦੀ ਵੀ ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਇਹ ਬਹੁਤ ਹੈਲਦੀ ਹੁੰਦਾ ਵਾ, ਬਣਾ ਕੇ ਖਾਇਆ ਕਰੋ ਗਾਜਰਾਂ ਦਾ ਗਜਰੇਲਾ, ਗਾਜਰ ਦਾ ਹਲਵਾ। ਹਲਵਾ ਵੀ ਆਪਾਂ ਬੱਚੇ ਕਹਿ ਦਿੰਦੇ ਗਾਜਰ ਦਾ ਹਲਵਾ ਬਣਾ ਕੇ ਦਿਓ। ਇਹ ਬਹੁਤ ਵਧੀਆ ਚੀਜ਼ ਆ, ਨਾਲੇ ਹੈਲਦੀ ਆ, ਤਾਕਤਵਰ, ਤੇ ਤੁਸੀਂ ਖਾਇਆ ਕਰੋ ਬਣਾ ਕੇ। ਤੇ ਆਹ ਲਓ ਜੀ, ਆਪਣਾ ਗਾਜਰ ਦਾ ਹਲਵਾ ਬਣ ਕੇ ਤਿਆਰ ਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਦੇਸੀ ਘਿਓ ਪਾਉਨੇ ਆ, ਇੰਨਾ ਕੁ ਪਾ ਕੇ ਇਹਨੂੰ ਭੁੰਨਾਂਗੇ। ਹੋਰ ਇਹਦੇ ਵਿੱਚ ਆਪਾਂ ਥੋੜੇ ਜਿਹੇ ਪਾ ਲੈਨੇ ਆ ਕਾਜੂ। ਤੇ ਨਾਲ ਹੀ ਪਾਵਾਂਗੇ ਆਪਾਂ ਬਦਾਮ, ਤੇ ਕੁਛ ਬਦਾਮ ਦੀਆਂ ਗਿਰੀਆਂ ਆਪਾਂ ਉੱਪਰ ਲਾਵਾਂਗੇ। ਤੇ ਕਾਜੂ ਆਪਾਂ ਸਾਰੇ ਹੀ ਪਾਤੇ ਆ। ਤੇ ਕਈ ਭੈਣਾਂ ਜਿਹੜੀਆਂ ਵਾ, ਉਹ ਗਜਰੇਲਾ ਕੁੱਕਰ 'ਚ ਬਣਾਉਂਦੀਆਂ ਵਾ, ਤੇ ਕੁੱਕਰ ਦੇ ਵਿੱਚ ਮੇਰੀ ਇੱਕ ਬੇਨਤੀ ਆ ਵੀ ਨਾ ਬਣਾਇਆ ਕਰੋ। ਕੁੱਕਰ ਦੇ ਵਿੱਚ ਜਿਹੜੇ ਅੱਧੇ ਤੱਤ ਮਰ ਜਾਂਦੇ ਆ, ਤੇ ਐਦਾਂ ਜਿਹੜਾ ਖੁੱਲ੍ਹਾ ਬਣਾਉਣਾ ਵਾ, ਇਹ ਬਹੁਤ ਵਧੀਆ ਬਣਦਾ, ਨਾਲੇ ਪੂਰੇ ਪੂਰੇ ਆਪਾਂ ਨੂੰ ਇਹਦੇ ਵਿੱਚੋਂ ਫਾਇਦੇ ਮਿਲਦੇ ਆ ਤੇ ਨਾਲੇ ਬਹੁਤ ਸਵਾਦ ਬਣਦਾ ਵਾ। ਸਾਰੀ ਗਾਜਰ ਦਾ ਪਾਣੀ ਵਿੱਚ ਸੁਕਾਇਆ ਵਾ, ਹਲਵਾਈ ਉਹ ਵੀ ਕੱਢ ਦਿੰਦੇ ਆ ਧੋ ਕੇ ਵਿੱਚੋਂ, ਕਿਉਂਕਿ ਰੰਗ ਵਧੀਆ ਬਣੇ। ਆਪਾਂ ਨੂੰ ਰੰਗ ਨਾਲ ਨਹੀਂ ਵਾਸਤਾ, ਰੰਗ ਫਿਰ ਵੀ ਬਹੁਤ ਵਧੀਆ ਬਣਿਆ ਵਾ, ਵੇਖ ਲਓ। ਤੇ ਪਰ ਆਪਾਂ ਨੂੰ ਇਹ ਵਾ ਵੀ ਆਪਾਂ ਇਹਦੇ ਵਿੱਚੋਂ ਫਾਇਦੇ ਲੈਣੇ ਆ ਗਾਜਰ ਦੇ। ਗਾਜਰ ਦਾ ਬਹੁਤ ਫਾਇਦਾ ਵਾ ਖਾਣ ਦਾ, ਕੱਚੀ ਗਾਜਰ ਖਾਣ ਦਾ ਬਹੁਤ ਫਾਇਦਾ ਵਾ। ਤੇ ਐਦਾਂ ਬਣਾ ਕੇ ਕੁਛ ਨਾ ਕੁਛ ਜੂਸ ਬਣਾ ਕੇ ਪੀਆ ਕਰੋ, ਗਾਜਰ ਦਾ ਗਜਰੇਲਾ ਹਲਵਾ ਬਣਾ ਕੇ ਖਾਇਆ ਕਰੋ। ਗਾਜਰ ਦਾ ਬਹੁਤ ਫਾਇਦਾ, ਬਹੁਤ ਤਾਕਤ ਆ ਗਾਜਰ ਦੇ ਵਿੱਚ। ਆਹ ਲਓ, ਅੱਧਾ ਆਪਾਂ ਖੋਆ ਵਿੱਚ ਪਾ ਦਾਂਗੇ ਜਿਹੜਾ ਆਪਾਂ 250 ਗ੍ਰਾਮ ਖੋਆ ਲਿਆ ਸੀ, ਕੁਛ ਆਪਾਂ ਉੱਪਰ ਲਾਵਾਂਗੇ ਇਹਦੀ ਡੈਕੋਰੇਸ਼ਨ ਵਾਸਤੇ। ਤੇ ਹਾਂਜੀ, ਆਹ ਲਓ, ਆਪਣਾ ਜਿਹੜਾ ਗਜਰੇਲਾ ਬਣ ਕੇ ਤਿਆਰ ਆ, ਇਹਨੇ ਕੜਾਹੀ ਛੱਡਤੀ ਆ। ਦੇਖੋ ਜੀ, ਕਿੰਨਾ ਵਧੀਆ ਆਪਣਾ ਗਜਰੇਲਾ ਇਹ ਬਣ ਗਿਆ ਵਾ। ਤੇ ਤੁਸੀਂ ਵੀ ਘਰ ਵਿੱਚ ਟਰਾਈ ਕਰਿਆ ਕਰੋ, ਇਹ ਥੋੜ੍ਹੀ ਜਿਹੀ ਮਿਹਨਤ ਆ, ਤੇ ਬੱਚਿਆਂ ਨੂੰ ਬਣਾ ਕੇ ਦਿਆ ਕਰੋ। ਇਹ ਬਹੁਤ ਵਧੀਆ ਚੀਜ਼ ਸਿਆਲ ਵਿੱਚ, ਸਰਦੀਆਂ ਦੇ ਵਿੱਚ ਬਹੁਤ ਤਾਕਤਵਰ ਚੀਜ਼ ਬਣ ਜਾਂਦੀ ਆ। ਤੇ ਸਾਡੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਤੁਸੀਂ ਕਮੈਂਟ ਕਰਕੇ ਦੱਸਿਓ, ਤੁਹਾਡੇ ਬੱਚੇ ਖਾਂਦੇ ਆ ਕਿ ਨਹੀਂ, ਤੁਹਾਨੂੰ ਪਸੰਦ ਆ ਕਿ ਨਹੀਂ। ਆਹ ਲਓ ਸੌਗੀ ਆਪਾਂ ਨੂੰ ਚੇਤਾ ਭੁੱਲ ਗਿਆ ਸੀ, ਆਪਾਂ ਹੁਣ ਪਾ ਕੇ ਫੇਰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਲਓ ਜੀ, ਗਜਰੇਲਾ ਬਣ ਕੇ ਆਪਣਾ ਤਿਆਰ ਹੋ ਗਿਆ ਤੇ ਆਪਾਂ ਇੱਕ ਬੋਲ 'ਚ ਕੱਢ ਲਿਆ। ਤੇ ਇਹਨੂੰ ਡੈਕੋਰੇਸ਼ਨ ਕੀਤੀ ਹੈ, ਦੇਖ ਲਓ, ਸਾਰੇ ਡਰਾਈ ਫਰੂਟ ਜਿੰਨੇ ਵੀ ਆਪਾਂ ਡਰਾਈ ਫਰੂਟ ਵਿੱਚ ਪਾਏ, ਓਨੇ ਹੀ ਆਪਾਂ ਉੱਪਰ ਲਾਏ ਆ। ਤੇ ਤੁਸੀਂ ਵੀ ਬਣਾ ਕੇ ਇੱਕ ਵਾਰੀ ਖਾ ਕੇ ਤੇ ਕਮੈਂਟ ਕਰਕੇ ਦੱਸਿਓ। ਤੇ ਕਿਹਨੂੰ ਕਿਹਨੂੰ ਸਾਡੀ ਵੀਡੀਓ ਚੰਗੀ ਲੱਗੀ ਆ, ਤਾਂ ਵੀ ਕਮੈਂਟ ਕਰਿਓ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆਂ ਆਪਾਂ ਇੱਕ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।